ਤਰਨਤਾਰਨ ਜ਼ਿਲ੍ਹੇ ਦੇ ਹਲਕਾ ਪੱਟੀ ਵਿਖੇ ਇੱਕ ਘਰ ਦੇ ਵਿੱਚ ਪੰਜ ਲੁਟੇਰੇ ਦਾਖਲ ਹੋਏ ਨੇ। ਹਥਿਆਰਬੰਦ ਲੁਟੇਰੇ ਘਰ ਦੇ ਵਿੱਚ ਲੁੱਟ ਕਰਨ ਦੀ ਨੀਅਤ ਨਾਲ ਦਾਖਲ ਹੋਏ ਨੇ ਅਤੇ ਘਰ ਦੇ ਅੰਦਰ ਵੜਨ ਸਾਰ ਹੀ ਲੁਟੇਰਿਆਂ ਨੇ ਬਜ਼ੁਰਗ ਨੂੰ ਧੱਕਾ ਮਾਰਿਆ ਅਤੇ ਸੁੱਟ ਦਿੱਤਾ, ਜਿਸ ਤੋਂ ਬਾਅਦ ਔਰਤ ਨੇ ਰੌਲਾ ਪਾਇਆ ਤਾਂ ਲੁਟੇਰੇ ਮੌਕੇ ਤੇ ਹੀ ਫਰਾਰ ਹੋ ਗਏ, ਜਿਨ੍ਹਾਂ ਦੀ ਵੀਡੀਓ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਇਸੇ ਦੌਰਾਨ ਪੂਰੇ ਇਲਾਕੇ ਵਿੱਚ ਸਹਿਮ ਦਾ ਮਾਹੌਲ ਪੈਦਾ ਹੋ ਗਿਆ ਕਿ ਆਖਰ ਕਿਵੇਂ ਦਿਨ ਦਿਹਾੜੇ ਨਕਾਬਪੋਸ਼ ਲੁਟੇਰਿਆਂ ਨੇ ਬੇਖੌਫ ਹੋ ਕੇ ਘਰ ਤੇ ਧਾਵਾ ਬੋਲਿਆ। ਇਸ ਬਾਬਤ ਮੀਡੀਆ ਨਾਲ ਗੱਲਬਾਤ ਕਰਦਿਆਂ ਪੀੜਤ ਬਜ਼ੁਰਗ ਵਿਅਕਤੀ ਨੇ ਅੱਗੇ ਜੋ ਦੱਸਿਆ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਮੇਰਾ ਨਾਮ ਰਮਨਦੀਪ ਸਿੰਘ ਜੀ, ਮੈਂ ਖੇਤੀਬਾੜੀ ਵਿਕਾਸ ਅਫਸਰ ਹਾਂ, ਵਲਟੋਹੇ ਮੇਰੀ ਪੋਸਟਿੰਗ ਆ। ਅਤੇ ਕੱਲ੍ਹ ਤਕਰੀਬਨ ਦੋ ਸਵਾ ਕੁ ਦੋ ਵਜੇ ਇਹ ਘਟਨਾ ਸਾਡੇ ਘਰ ਵਾਪਰੀ ਆ। ਉਹਨਾਂ ਨੇ ਆ ਕੇ ਪਹਿਲਾਂ ਬੂਹਾ ਖੜਕਾਇਆ, ਇਹਨਾਂ ਤੋਂ ਕਿਸੇ ਘਰ ਬਾਰੇ ਜਾਣਕਾਰੀ ਮੰਗੀ। ਉਹਨਾਂ ਉਸ ਉਦੋਂ ਇਹ ਅੰਦਾਜ਼ਾ ਲਾ ਲਿਆ ਵੀ ਦੋ ਹੀ ਬਜ਼ੁਰਗ ਨੇ ਘਰ। ਫਿਰ ਦੂਜੀ ਵਾਰੀ ਪੰਜ ਕੁ ਮਿੰਟ ਬਾਅਦ ਆ ਕੇ ਉਹਨਾਂ ਨੇ ਪਿਸਤੌਲ ਤਾਣ ਕੇ ਇਹਨਾਂ ਨੂੰ ਧੱਕਾ ਮਾਰ ਲਿਆ, ਮਾਤਾ ਜੀ ਦਾ ਮੂੰਹ ਉਹਨਾਂ ਨੇ ਬੰਨ੍ਹ ਲਿਆ। ਜਦੋਂ ਇਹਨਾਂ ਨੇ ਰੌਲਾ ਪਾਇਆ, ਮੈਂ ਕੁਦਰਤੀ ਉਦੋਂ ਆਇਆ ਹੀ ਸੀ, ਘਰ ਹੀ ਸੀ। ਜਦੋਂ ਮੈਂ ਬਾਹਰ ਆਇਆ ਤਾਂ ਉਹ ਰੌਲਾ ਦੀ ਆਵਾਜ਼ ਸੁਣ ਕੇ ਆਲਟੋ ਗੱਡੀ 'ਚ ਪੰਜ ਜਣੇ ਉਹ ਭੱਜ ਗਏ ਜੀ। ਫਿਰ ਉਸ ਤੋਂ ਬਾਅਦ ਅਸੀਂ ਇੱਕ ਸੌ ਬਾਰਾਂ 'ਤੇ ਇਤਲਾਹ ਦਿੱਤੀ ਅਤੇ ਉਸ ਤੋਂ ਬਾਅਦ ਚਲੋ ਪੁਲਿਸ ਦਾ ਵੀ ਵਧੀਆ ਹੀ ਰਿਸਪੋਂਸ ਰਿਹਾ ਜੀ। ਐਸ ਐਸ ਪੀ ਸਾਹਿਬ ਤਰਨ ਤਾਰਨ ਦਾ, ਉਹਨਾਂ ਨੇ ਉਸੇ ਵੇਲੇ ਉੱਦਣ ਹੀ ਕੱਲ੍ਹ ਹੀ ਐਫ ਆਈ ਆਰ ਦਰਜ ਕਰਾ ਕੇ ਅਗਲੇਰੀ ਕਾਰਵਾਈ ਉਹਨਾਂ ਨੇ ਸ਼ੁਰੂ ਕਰਵਾ ਦਿੱਤੀ ਅਤੇ ਉਹਨਾਂ ਵਿਸ਼ਵਾਸ ਦਿਵਾਇਆ ਵੀ ਅਸੀਂ ਟਰੇਸ ਕਰਾਂਗੇ ਇਹਨਾਂ ਬੰਦਿਆਂ ਨੂੰ।
ਹੁਣ ਤੁਸੀਂ ਕੀ ਮੰਗ ਕਰਦੇ ਤੇ ਕੀ ਅੱਗੇ ਵੀ ਤੁਹਾਨੂੰ ਖਤਰਾ ਇਹਨਾਂ ਕੋਲੋਂ?
ਹਾਂਜੀ, ਪਹਿਲਾਂ ਵੀ ਇਹ ਸਾਡੇ ਘਰ ਨੂੰ ਟਾਰਗੇਟ ਕੀਤਾ ਗਿਆ ਤਿੰਨ ਵਾਰੀ ਜੀ, ਐਰਕੀ ਅਤੇ ਇਹਨਾਂ ਨੇ ਅਟੈਕ ਹੀ ਕਰ ਦਿੱਤਾ ਆ ਕੇ। ਅਤੇ ਬਾਕੀ ਟਰੇਸ ਕਰਨਾ ਚਾਹੀਦਾ ਜੀ, ਜੇ ਹੁਣ ਨਾ ਟਰੇਸ ਹੋਏ ਜਾਂ ਸਾਡਾ ਨੁਕਸਾਨ ਕਰਨਗੇ ਜਾਂ ਜਿਸ ਤਰ੍ਹਾਂ ਇਹ ਤੁਰੇ ਫਿਰਦੇ ਆ ਇਲਾਕੇ 'ਚ ਕਿਸੇ ਵੀ ਪਰਿਵਾਰ ਦਾ ਇਹ ਨੁਕਸਾਨ ਕਰਨਗੇ।
ਪੱਟੀ ਵਿੱਚ ਅਕਸਰ ਵੇਖਿਆ ਜਾ ਰਿਹਾ ਕਿ ਇਹੋ ਜਿਹੀਆਂ ਘਟਨਾਵਾਂ 'ਚ ਕਾਫੀ ਵਾਧਾ ਹੈ। ਕੀ ਕਹਿਣਾ ਮੰਗ ਕਰੋਗੇ ਪੁਲਿਸ ਕੋਲੋਂ ਜਾਂ ਸਰਕਾਰ ਕੋਲੋਂ?
ਸਾਡੀ ਸਰਕਾਰ ਕੋਲੋਂ ਇਹੋ ਮੰਗ ਹੈ ਜੀ, ਲਾਅ ਐਂਡ ਆਰਡਰ ਨੂੰ ਮੇਨਟੇਨ ਕੀਤਾ ਜਾਵੇ। ਲੋਕ ਆ ਜਿਹੜੇ ਉਹ ਆਪਣੇ ਘਰਾਂ 'ਚ ਹੀ ਬੰਦੀ ਬਣ ਗਏ ਆ। ਘਰਾਂ 'ਚ ਹੀ ਅਸੀਂ ਹੁਣ ਡਿਊਟੀਆਂ 'ਤੇ ਹੁੰਦੇ ਹਾਂ, ਬਜ਼ੁਰਗ ਮਾਂ ਪਿਓ ਘਰ ਆ, ਸਾਨੂੰ ਪਿੱਛੇ ਵੀ ਚਿੰਤਾ ਰਹਿਣ ਲੱਗ ਪਈ ਆ ਵੀ ਕੋਈ ਸਾਡੇ ਪ- ਪਰਿਵਾਰ ਨਾਲ ਕੋਈ ਘਟਨਾ ਨਾ ਘਟ ਜੇ। ਸੋ ਇਹੋ ਹੀ ਬੇਨਤੀ ਆ ਵੀ ਲਾਅ ਐਂਡ ਆਰਡਰ ਨੂੰ ਮੇਨਟੇਨ ਕੀਤਾ ਜਾਵੇ, ਜੋ ਲੋਕ ਆ ਆਪਣੇ ਵਧੀਆ ਤਰੀਕੇ ਨਾਲ ਜ਼ਿੰਦਗੀ ਬਤੀਤ ਕਰ ਸਕਣ।
ਤੇ ਜਿਹੜੇ ਬੰਦੇ ਆ, ਇਹਨਾਂ ਕੋਈ ਡਿਮਾਂਡ ਵੀ ਕੀਤੀ ਤੁਹਾਡੇ ਫਾਦਰ ਸਾਹਿਬ ਤੋਂ?
ਇਹ ਇਹਨਾਂ ਨੇ ਜੀ ਇਹ ਲੁੱਟਣ ਦੀ ਇਹ ਨਾਲ ਹੀ ਆਏ ਜੀ, ਜਿਵੇਂ ਮਾਤਾ ਜੀ ਦਾ ਇਹਨਾਂ ਨੇ ਮੂੰਹ ਬੰਨ੍ਹ ਲਿਆ ਸੀ, ਉਹਨਾਂ ਦੇ ਪਿਸਤੌਲ ਤਾਣ ਕੇ ਡੇਗ ਲਿਆ ਸੀ। ਫਿਰ ਇਹਨਾਂ ਦੀ ਅਗਲੀ ਮੰਗ ਇਹੋ ਹੀ ਹੋਣੀ ਸੀ ਵੀ ਜੋ ਵੀ ਹੈਗਾ ਸਾਨੂੰ ਦੇ ਦਿਓ। ਮਤਲਬ ਜਦੋਂ ਇਹਨਾਂ ਨੇ ਰੌਲਾ ਪਾਇਆ, ਵੇਖਿਆ ਵੀ ਇਹ ਘਰ ਹੋਰ ਵੀ ਬੰਦੇ ਹੈਗੇ ਆ, ਤੇ ਉਹ ਫਿਰ ਭੱਜ ਗਏ ਜੀ।
ਪੁਲਿਸ ਨੇ ਮਾਮਲਾ ਦਰਜ ਕਰ ਲਿਆ?
ਹਾਂਜੀ, ਐਫ ਆਈ ਆਰ ਦਰਜ ਕਰ ਲਈ।
ਕਿੰਨੇ ਲੋਕਾਂ ਖਿਲਾਫ?
ਉਹਨਾਂ ਨੇ ਅਣਪਛਾਤੇ ਲੋਕਾਂ ਖਿਲਾਫ ਕੀਤੀ ਜੀ, ਪੰਜ ਪੰਜ ਦੇ ਖਿਲਾਫ।
ਨਹੀਂ, ਕਿੰਨੇ ਨਾਮਜ਼ਦ? ਆਈ ਦੇ ਖਿਲਾਫ।
ਹਾਂਜੀ ਹਾਂਜੀ।
ਤੇ ਹੁਣ ਪੁਲਿਸ ਕਾਰਵਾਈ ਅਗਲੀ ਅਮਲ ਚ ਲਿਆ ਰਹੀ ਹੈ?
ਹਾਂਜੀ, ਲਿਆ ਰਹੇ ਜੀ, ਲਿਆ ਰਹੇ।
ਮੇਰਾ ਨਾਂ ਸਰਦਾਰ ਧੀਰਾ ਸਿੰਘ ਜੀ, ਸਾਡੇ ਘਰ ਅੱਜ ਤੋਂ ਤਿੰਨ ਵਾਰੀ ਇਹਨਾਂ ਨੇ ਰੇਡ ਕੀਤਾ ਜੀ, ਦੋ ਵਾਰੀ ਇਸ ਤੋਂ ਪਹਿਲਾਂ।
ਕਿੰਨਾ?
ਪੰਜ ਬੰਦੇ ਕੱਲ੍ਹ ਆਲਟੋ ਤੇ ਆਏ ਜੀ ਲਗਭਗ ਦੋ ਵਜੇ ਤੇ ਬੂਹਾ ਖੁਲਵਾ ਕੇ ਤੇ ਮੈਨੂੰ ਧੱਕਾ ਮਾਰ ਕੇ ਸੁੱਟ ਕੇ ਪਿਸਟਲ ਮੇਰੇ ਤੇ ਤਾਣ ਲਿਆ ਤੇ ਮੇਰੀ ਘ- ਸ਼੍ਰੀਮਤੀ ਦਾ ਉਹਨਾਂ ਨੇ ਮੂੰਹ ਕੱਪੜੇ ਨਾਲ ਬੰਦ ਕਰ ਲਿਆ ਤੇ ਸਾਡੇ ਤੇ ਇਸ ਤਰ੍ਹਾਂ ਘਟਨਾ ਵਾਪਰੀ ਜੀ ਤੀਜੀ ਵਾਰ।
ਤੇ ਕਿਸ ਨੀਤ ਨਾਲ ਆਏ ਆ? ਕੀ ਡਿਮਾਂਡ ਕੀਤੀ ਉਹਨਾਂ?
ਇਹ ਲੁੱਟ ਮਾ- ਲੁੱਟਣ ਦੀ ਨੀਤ ਨਾਲ ਹੀ ਆਉਂਦੇ।
ਤੁਹਾਨੂੰ ਕੋ ਉਹਨਾਂ ਨੇ ਮੰਗ ਕੀਤੀ ਤੁਹਾਡੇ ਕੋਲ?
ਇਹ ਇਹੋ ਕੁ ਲੁੱਟਣਾ ਹੀ ਆਉਂਦੇ ਜੀ, ਚ- ਚਾਹੁੰਦੇ ਆ ਵੀ ਜੋ ਕੁਝ ਇਹਨਾਂ ਤੋਂ ਲੈ ਜਾਈਏ।
ਤੇ ਫਿਰ ਗਏ ਕਿਸ ਤਰ੍ਹਾਂ ਉਹ? ਰੌਲਾ ਪੈਣ ਤੇ ਭੱਜੇ?
ਰੌਲਾ ਪੈਣ ਤੇ ਜਦੋਂ ਰੌਲਾ ਪਾਇਆ ਤੇ ਫਿਰ ਉਹ ਜੀ ਗੱਡੀ ਤੇ ਆਲਟੋ ਤੇ ਹੀ ਅਹ ਦੋ ਜਣੇ ਅੰਦਰ ਹੀ, ਇੱਕ ਬਾਹਰ ਉਹਨਾਂ ਨੂੰ ਅਗਵਾਈ ਕਰਦਾ ਸੀ। ਦੋ ਜਣੇ ਅੰਦਰ ਹੀ, ਇੱਕ ਅਹ, ਪੰਜਵਾਂ ਬਾਹਰ ਅਗਵਾਈ ਕਰ ਰਿਹਾ ਸੀ।
ਤੇ ਮਤਲਬ ਕਿ ਤੁਸੀਂ ਸਮਝਦੇ ਵੀ ਕੋਈ ਘਟਨਾ ਉਹੀ ਘਟਨਾ ਹੋ ਸਕਦੀ?
ਘਟਨਾ ਜੀ ਜਦੋਂ ਮੈਨੂੰ ਥੱਲੇ ਸੁੱਟ ਲਿਆ ਤੇ ਉੱਤੇ ਪਿਸਟਲ ਤਾਣ ਲਿਆ, ਤੇ ਇਸ ਤੋਂ ਵੱਧ ਕੀ ਜੀ ਹੋਰ ਹੋ ਸਕਦਾ।